ਸਾਰੇ ਠੀਕ ਹੋ? ਅੱਜ ਆਪਾਂ ਕਰਾਂਗੇ ਪੇੜ ਪੌਦਿਆਂ ਬਾਰੇ ਜਾਣਕਾਰੀ। ਸਾਰਿਆਂ ਨੂੰ ਪਤਾ ਹੈ ਕਿ ਪੌਦਿਆਂ ਤੋਂ ਆਪਾਂ ਨੂੰ ਤੇ ਦਰਖਤਾਂ ਤੋਂ ਆਪਾਂ ਨੂੰ ਕੀ ਕੁਝ ਮਿਲਦਾ ਹੈ? ਪਤਾ ਹੈ? ਹਾਂਜੀ, ਖੜੇ ਹੋ ਕੇ ਤੁਸੀਂ ਦੱਸੋ ਕੀ ਮਿਲਦਾ ਹੈ?
ਸੇਬ, ਕੇਲਾ।
ਸੇਬ, ਕੇਲੇ, ਹੋਰ?
ਸੰਤਰਾ ਜੀ।
ਸੰਤਰਾ।
ਅੰਬ। ਅੰਬ।
ਅੰਬ ਵੀ ਮਿਲਦਾ ਹੈ ਤੇ ਆਪਾਂ ਨੂੰ ਆਕਸੀਜਨ ਮਿਲਦੀ ਹੈ, ਲੱਕੜੀਆਂ ਮਿਲਦੀਆਂ ਨੇ ਆਪਾਂ ਨੂੰ, ਠੀਕ ਹੈ, ਖਾਣ ਨੂੰ ਫਲ ਮਿਲਦਾ ਹੈ
ਮੈਮ ਜੀ।
ਤੇ ਬੈਠਣ ਨੂੰ ਆਪਾਂ ਨੂੰ ਠੰਡੀ ਠੰਡੀ ਛਾਂ ਮਿਲਦੀ ਹੈ, ਠੀਕ ਹੈ।
ਮੈਮ ਜੀ, ਤਰਬੂਜ ਵੀ ਮਿਲਦੇ ਹੈ ਜੀ।
ਹਾਂਜੀ, ਸਾਰਾ ਕੁਝ ਮਿਲਦਾ ਹੈ ਜੀ। ਆਕਸੀਜਨ ਮਿਲਦੀ ਹੈ, ਖਾਣ ਨੂੰ ਫਲ ਮਿਲਦੇ ਨੇ, ਛਾਂ ਮਿਲਦੀ ਹੈ, ਲੱਕੜੀ ਮਿਲਦੀ ਹੈ ਅੱਗ ਬਚਾਉਣ ਵਾਸਤੇ।
ਅਨਾਰ ਵੀ ਮਿਲਦੇ ਨੇ।
ਹਾਂਜੀ, ਸਾਰਿਆਂ ਨੂੰ ਸਮਝ ਆਇਆ? ਦਰਖਤਾਂ ਤੋਂ ਆਪਾਂ ਨੂੰ ਬਹੁਤ ਕੁਝ ਮਿਲਦਾ ਹੈ, ਠੀਕ ਹੈ। ਆਕਸੀਜਨ ਸਭ ਤੋਂ ਵੱਧ ਮਹੱਤਵਪੂਰਨ ਹੈ ਜਿਹੜੀ ਆਪਾਂ ਨੂੰ ਦਰਖਤਾਂ ਤੋਂ ਮਿਲਦੀ ਹੈ। ਸਾਰਿਆਂ ਨੂੰ ਸਮਝ ਆਇਆ?
Yes ma'am.
ਹਾਂਜੀ, ਸਾਰੇ ਦੇਖੋ, ਐਵੇਂ ਦਰਖਤ ਬਣਾਉਣਾ ਹੈ, ਠੀਕ ਹੈ। ਦਰਖਤ ਬਣਾ ਕੇ ਰੰਗ ਭਰਨਾ ਹੈ ਤੇ ਦੱਸਣਾ ਹੈ, ਲਿਖ ਕੇ ਲੈ ਕੇ ਆਣਾ ਹੈ ਕਿ ਆਪਾਂ ਨੂੰ ਦਰਖਤਾਂ ਤੋਂ ਕੀ ਕੁਛ ਮਿਲਦਾ ਹੈ। ਸਾਰਿਆਂ ਨੂੰ ਨੋਟਬੁੱਕ ਮਿਲ ਗਈ, ਠੀਕ ਹੈ। ਨੋਟਬੁੱਕ ਤੇ ਆਪਣਾ ਆਪਣਾ ਲਿਖ ਕੇ ਲੈ ਕੇ ਆਣਾ ਕੱਲ੍ਹ ਨੂੰ ਘਰੋਂ, ਠੀਕ ਹੈ।